ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਾਲਕ ਕਿਰਪਾ ਕਰੇ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਕਲਾ ਦੇ ਵਿੱਚ ਰੱਖੇ ਜੀ। ਅ, ਮੈਂ ਤੁਹਾਡਾ ਸਾਰਿਆਂ ਦਾ ਛੋਟਾ ਭਰਾ ਜੱਸੀ ਬੈਂਸ ਅ, ਸਾਊਦੀ ਅਰਬ ਤੋਂ। ਸੋ ਅੱਜ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਮਕਸਦ ਹੈਗਾ, ਇਹ ਇੱਕ ਹੀ ਮਕਸਦ ਹੈਗਾ ਵੀ ਜਿਹੜੇ ਆਪਣੇ ਸਰਬੱਤ ਭਲਾ ਗਰੁੱਪ ਜਿਹੜਾ ਸਾਊਦੀ ਅਰਬ ਦੇ ਵਿੱਚ ਚੱਲਦਾ ਪਿਆ ਹੈਗਾ, ਸੋ ਉਹਦੇ ਲਈ ਜਿੰਨੀ ਵੀ ਆਪਾਂ ਸੇਵਾਵਾਂ ਇਕੱਠੀਆਂ ਕਰਦੇ ਆ ਜਾਂ ਕਿਸੇ ਵੀ ਆਪਾਂ ਪਰਿਵਾਰ ਦੀ ਹੈਲਪ ਕਰਦੇ ਆ, ਸੋ ਆਪਾਂ ਆਪਣਾ ਜਿਹੜਾ YouTube channel ਹੈਗਾ SARBAT DA BHALA GROUP ਦੇ ਨਾਮ ਤੇ ਆਪਾਂ ਬਣਾ ਰਹੇ ਆ, ਤੇ ਉਹਦੇ ਵਿੱਚ ਆਪਾਂ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਅਪਡੇਟ ਦੇਈਦੀ ਆ। ਸੋ ਕੁਝ ਟਾਈਮ ਪਹਿਲਾਂ ਆਪਣੇ ਕੋਲ ਇੱਕ ਕੇਸ ਆਇਆ ਸੀਗਾ, ਤੁਸੀਂ ਆਪਣੇ YouTube channel ਦੇ ਉੱਤੇ ਅ, ਦੇਖਿਆ ਵੀ ਹੋਣਾ ਵੀ ਇੱਕ ਸੋਮ ਲਾਲ ਅੰਕਲ ਜੀ ਸੀਗੇ ਜਿਨ੍ਹਾਂ ਦੇ ਉੱਤੇ ਪੈਂਹਠ ਹਜ਼ਾਰ ਰਿਆਲ ਦਾ ਫਾਈਨ ਸੀਗਾ। ਉਹ ਫਾਈਨ ਕਿੱਦਾਂ ਸੀਗਾ ਵੀ ਜਿਹੜੇ ਸੋਮ ਲਾਲ ਅੰਕਲ ਜੀ ਸੀਗੇ ਇੱਕ ਕੰਪਨੀ 'ਚ ਕੰਮ ਕਰਦੇ ਸੀਗੇ ਤੇ ਉਹਨਾਂ ਨੂੰ ਹਾਰਟ ਅਟੈਕ ਹੋਣ ਦੇ ਕਾਰਨ ਸੋ ਉਹਨਾਂ ਦੇ ਸਟੰਟ ਪਏ ਸੀ। ਸਟੰਟ ਪੈਣ ਕਰਕੇ ਜਿਹੜਾ ਹਸਪੀਟਲ ਦਾ ਬਿੱਲ ਸੀਗਾ ਉਹ ਪੈਂਹਠ ਹਜ਼ਾਰ ਰਿਆਲ ਬਣ ਗਿਆ ਸੀਗਾ। ਸੋ ਪੈਂਹਠ ਹਜ਼ਾਰ ਰਿਆਲ ਦੇਣਾ ਉਹਨਾਂ ਲਈ ਬਹੁਤ ਹੀ ਮੁਸ਼ਕਲ ਦਾ ਕੰਮ ਸੀਗਾ। ਸੋ ਕੰਪਨੀ ਨੇ ਵੀ ਉਹਨਾਂ ਨੂੰ ਇੱਕ ਉਹਨਾਂ ਦੇ ਉੱਤੇ ਇੱਕ ਅ, ਹਰੂਪ ਵਗੈਰਾ ਲਾ ਦਿੱਤਾ ਸੀਗਾ ਵੀ ਇਹ ਬੰਦਾ ਸਾਡੇ ਕੋਲ ਹੈ ਨਹੀਂ, ਕੰਮ ਨਹੀਂ ਕਰ ਰਿਹਾ। ਸੋ ਉਹਨਾਂ ਨੂੰ ਬਹੁਤ ਔਖਾ ਹੋ ਗਿਆ ਸੀਗਾ। ਸੋ ਆਪਣੇ ਕੋਲ ਜਦੋਂ ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆਈ ਸੀ ਤੇ ਆਪਾਂ ਗਏ ਤੇ ਮੇਰੇ ਨਾਲ ਮੇਰੇ ਗਰੁੱਪ ਦੇ ਐਡਮਿਨ ਪਵਨ ਅ, ਭਾਜੀ ਸੀਗੇ ਤੇ ਅਸੀਂ ਦੋਨੇ ਵੀਰ ਉੱਥੇ ਗਏ, ਸੋਮ ਲਾਲ ਅੰਕਲ ਜੀ ਨੂੰ ਮਿਲੇ। ਚਲੋ ਮਿਲ ਕੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਅਸੀਂ ਅ, ਤਕਰੀਬਨ ਉਹਨਾਂ ਨੂੰ ਜਿਹੜਾ ਰਾਸ਼ਨ ਪਾਣੀ ਦਾ ਖਰਚਾ ਸੀਗਾ ਹਨਾ, ਅਸੀਂ ਉਹ ਵੀ ਦਿੱਤਾ। ਤੇ ਮੈਂ ਗਰੁੱਪ ਦੇ ਵਿੱਚ ਜਿੰਨਾ ਵੀ ਅ, ਸੋਮਾ ਅੰਕਲ ਜੀ ਲਈ ਅਸੀਂ ਪੈਸੇ ਇਕੱਠੇ ਕੀਤੇ ਸੀਗੇ, ਉਹ ਲਿਸਟ ਵੀ ਮੈਂ ਗਰੁੱਪ ਦੇ ਵਿੱਚ ਨਾਲ ਦੀ ਨਾਲ ਤੁਸੀਂ ਸਕਰੀਨ ਤੇ ਦੇਖ ਰਹੇ ਆ, ਸ਼ੋਅ ਹੋ ਰਹੀ ਹੈ ਹਨਾ, ਅਸੀਂ ਤਕਰੀਬਨ ਇਕੱਠੀ ਕੀਤੀ ਸੀਗੀ ਵੀ ਚਲੋ ਅਸੀਂ ਸੋਮ ਲਾਲ ਅੰਕਲ ਜੀ ਨੂੰ ਇੰਡੀਆ ਭੇਜਾਂਗੇ ਉਹਨਾਂ ਦਾ ਫਾਈਨ ਤਾਰ ਕੇ। ਸੋ ਅੰਕਲ ਜੀ ਦਾ ਪਾਸਪੋਰਟ ਵੀ ਨਹੀਂ ਹੈਗਾ ਸੀਗਾ ਤੇ ਉਹਨਾਂ ਕੋਲ do nothing, ਕੁਛ ਵੀ ਨਹੀਂ ਸੀ, ਨਾ ਪਾਸਪੋਰਟ ਨਾ ਇਕਾਮਾ, ਕੁਛ ਵੀ ਉਹਨਾਂ ਦੇ ਕੋਲ ਨਹੀਂ ਸੀਗਾ। ਠੀਕ ਹੈ ਜੀ। ਸੋ ਸੋਮ ਲਾਲ ਅੰਕਲ ਜੀ ਨੂੰ ਫਿਰ ਅਸੀਂ ਪਹਿਲਾਂ ਤਾਂ ਰਾਸ਼ਨ ਦਿੰਦੇ ਰਹੇ, ਫਿਰ ਦੇਖਿਆ ਵੀ ਉਹ ਕਿਸੇ ਇੱਦਾਂ ਮਤਲਬ ਇਕੱਲੀ ਜਗ੍ਹਾ 'ਤੇ ਹੈਗੇ ਆ, ਉਹ ਹਾਰਟ ਮਤਲਬ ਹਾਰਟ ਦੇ ਪੇਸ਼ੈਂਟ ਨੇ ਵੀ ਉਹਨਾਂ ਨਾਲ ਕਦੇ ਵੀ ਕੁਛ ਵੀ ਹੋ ਸਕਦਾ। ਫਿਰ ਅਸੀਂ ਆਪਣੀ ਗਰੁੱਪ ਦੀ ਜਿਹੜੇ ਸਾਡੇ ਟੀਮ ਤੇਰਾਂ ਕਮੇਟੀ ਮੈਂਬਰ ਟੀਮ ਹੈਗੀ ਆ, ਉਹਦੇ ਨਾਲ ਸਲਾਹ ਕੀਤੀ, ਗਰੁੱਪ ਦੇ ਮੈਂਬਰ ਸਾਹਿਬਾਨਾਂ ਨਾਲ ਸਲਾਹ ਕਰੀ ਤੇ ਅਸੀਂ ਫਿਰ ਸੋਮ ਲਾਲ ਅੰਕਲ ਜੀ ਨੂੰ ਆਪਣੇ ਕੋਲ ਲੈ ਕੇ ਆਏ, ਜਿਹੜੇ ਸਾਡੇ ਗਰੁੱਪ ਦੇ ਐਡਮਿਨ ਪਵਨ ਭਾਜੀ ਹੈਗੇ ਨੇ, ਤੇ ਉਹਨਾਂ ਦੇ ਕੋਲ ਰੱਖਿਆ। ਤੇ ਉਹ ਐਕਚੁਅਲੀ ਫਿਰ ਉਹਨਾਂ ਦਾ ਜਿਹੜਾ ਪਾਸਪੋਰਟ ਸੀਗਾ ਉਹ ਅਪਲਾਈ ਕਰਿਆ। ਪਾਸਪੋਰਟ ਅਪਲਾਈ ਕਰਨ ਦੇ ਨਾਲ ਨਾਲ ਕਾਫੀ ਟਾਈਮ ਬੀਤਦਾ ਗਿਆ ਤੇ।
ਬਾਅਦ ਵਿੱਚੋਂ ਜੋ ਰੱਬ ਨੂੰ ਮਨਜ਼ੂਰ ਹੋਣਾ ਹੋਇਆ ਉਹੀ ਆ, ਤੇ ਉਹਨਾਂ ਦੀ ਫਿਰ ਦੁਬਾਰਾ ਸਾਇਲੈਂਟ ਅਟੈਕ ਹੋਣ ਦੇ ਨਾਲ ਡੈਥ ਹੋ ਗਈ। ਸੋ ਫਿਰ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ, ਅਸੀਂ ਉਹ ਅ, ਸਾਰਾ ਪੇਪਰ ਵਰਕ ਕਰਕੇ ਸਾਡੇ ਅ, ਜਾਕੂਬ ਖਾਨ ਜੀ ਜਿਹੜੇ ਇੰਡੀਆ ਵੈਸੇ ਸਾਡੇ ਲਾਇਰ ਜਿਹੜੇ ਸਾਨੂੰ ਸਪੋਰਟ ਕਰਦੇ ਜਾਕੂਬ ਖਾਨ ਜੀ, ਸੋ ਉਹਨਾਂ ਦੀ ਸਪੋਰਟ ਦੇ ਨਾਲ ਅਸੀਂ ਜੋ ਵੀ ਉਹਨਾਂ ਦੇ ਉੱਤੇ ਹਰੂਪ ਮਤਲੂਬ ਲੱਗਿਆ ਸੀਗਾ ਉਹ ਸਾਰਾ ਹਟਾ ਕੇ, ਉਹਨਾਂ ਦਾ ਫਾਈਨ ਜੋ ਵੀ ਪ- ਹੈਗਾ ਸੀ ਸਾਰਾ ਉਹ ਕਰਵਾ ਕੇ ਹਟਾ ਕੇ ਉਹਨਾਂ ਦੀ ਡੈੱਡ ਬੋਡੀ ਨੂੰ ਅਸੀਂ ਫਿਰ ਇੰਡੀਆ ਭੇਜਿਆ ਸੀਗਾ। ਤੇ ਉਹਨਾਂ ਦੀ ਜਿਹੜੀ ਵੀਡੀਓ ਹੈਗੀ ਆ ਅੰਤਿਮ ਸੰਸਕਾਰਾਂ ਦੀ, ਮੈਂ ਉਹ ਵੀ ਅ, ਤੁਸੀਂ ਹੁਣ ਦੇਖ ਸਕਦੇ ਹੋ।
ਸਾਡਾ ਡੈਡੀ, ਅਸੀਂ ਨਹੀਂ ਡੈਡੀ ਨੂੰ ਛੱਡ ਕੇ।
ਅਸੀਂ ਹੁਣ ਦੇਖਿਆ ਸੋਮ ਲਾਲ ਅੰਕਲ ਜੀ ਦੀ ਅ, ਜਿਹੜੀ ਉਹਨਾਂ ਦੀ ਡੈੱਡ ਬੋਡੀ ਸੀਗੀ ਉਹਨਾਂ ਦੇ ਪਿੰਡ ਪਹੁੰਚ ਗਈ ਸੀਗੀ। ਉਹਨਾਂ ਦਾ ਅੰਤਿਮ ਸੰਸਕਾਰ ਜੋ ਵੀ ਰਸਮਾਂ ਸੀਗੀ ਉਹਦੇ ਅਨੁਸਾਰ ਅ, ਸੰਸਕਾਰ ਕੀਤਾ। ਤੇ ਅਸੀਂ ਉਸ ਤੋਂ ਬਾਅਦ ਜਿਹੜੇ ਸੇਵਾ ਇਕੱਠੀ ਕਰੀ ਸੀਗੀ, ਉਹ ਸੇਵਾ ਇਕੱਠੀ ਕਰਨ ਦੇ ਵਿੱਚ ਜਿੰਨੇ ਵੀ ਸਾਡੇ ਗਰੁੱਪ ਦੇ ਐਡਮਿਨ ਸਾਹਿਬਾਨ ਸੀਗਾ, ਸੋ ਸਾਰਿਆਂ ਨਾਲ ਅਸੀਂ ਫਿਰ ਸਲਾਹ ਕੀਤੀ ਸੀਗੀ ਵੀ ਜਿਹੜਾ ਸੋਮ ਲਾਲ ਅੰਕਲ ਜੀ ਲਈ ਅਸੀਂ ਪੈਸਾ ਇਕੱਠਾ ਕੀਤਾ ਹੈਗਾ, ਤੇ ਟੋਟਲ ਸਾਡੇ ਕੋਲ ਪੈਂਹਠ ਸੌ ਅਠਾਈ ਰਿਆਲ ਸਾਊਦੀ ਅਰਬ ਦੇ ਸੀਗੇ ਤੇ ਛਿਹੱਤਰ ਹਜ਼ਾਰ ਅ, ਜੀ ਇੱਕ ਛਿਹੱਤਰ ਹਜ਼ਾਰ ਇਕਵੰਜਾ ਰੁਪਏ, ਛਿਹੱਤਰ ਹਜ਼ਾਰ ਇਕਵੰਜਾ ਰੁਪਏ ਇੰਡੀਆ ਦੀ ਅਮਾਊਂਟ ਸੀਗੀ, ਜਿਹਦੇ ਵਿੱਚੋਂ ਫਿਰ ਅਸੀਂ ਦੇਖਿਆ ਵੀ ਸੋਮ ਲਾਲ ਜੀ ਅੰਕਲ ਜੀ ਤਾਂ ਸੰਸਾਰ ਦੇ ਵਿੱਚ ਰਹੇ ਨਹੀਂ ਹੈਗੇ, ਫਿਰ ਜਿਹੜੀ ਉਹਨਾਂ ਲਈ ਸੇਵਾ ਅਸੀਂ ਇਕੱਠੀ ਕੀਤੀ ਤੀ, ਫਿਰ ਅਸੀਂ ਉਹ ਅਲੱਗ-ਅਲੱਗ ਮਤਲਬ ਜਿਹੜੇ ਸਾਡੇ ਕੋਲ ਕੰਮ ਆਉਂਦੇ ਸੀਗੇ, ਸੇਵਾਵਾਂ ਸਾਡੇ ਕੋਲ ਆਉਂਦੀਆਂ ਸੀਗੀਆਂ, ਅਸੀਂ ਉਹ ਸੇਵਾਵਾਂ ਦੇ ਵਿੱਚ ਉਹ ਪੈਸੇ ਨੂੰ ਅਸੀਂ ਯੂਜ਼ ਕੀਤਾ। ਸੋ ਸਾਰੇ ਗਰੁੱਪ ਦੇ ਐਡਮਿਨਾਂ ਦੇ ਨਾਲ ਅ, ਮਤਲਬ ਸਲਾਹ ਕਰਕੇ ਔਰ ਜਿਹੜੀ ਜਿੰਨੀ ਵੀ ਸਾਡੀ ਸੰਗ- ਸੰਗਤ ਸਾਡੇ ਨਾਲ ਜੁੜੀ ਵੀ ਆ, ਸਰਬੱਤ ਭਲਾ ਗਰੁੱਪ ਦੇ ਵਿੱਚ ਜੁੜੀ ਵੀ ਆ, ਸੋ ਅਸੀਂ ਉਹਨਾਂ ਦੀ ਸਲਾਹ ਨਾਲ ਸ- ਸਾਰਾ ਜਿਹੜਾ ਪੈਸਾ ਸੀਗਾ ਉਹ ਇਨਵੈਸਟਮੈਂਟ ਕੀਤਾ ਹੈਗਾ। ਤੇ ਬਾਕੀ ਜਿਹੜੇ ਸੋਮ ਲਾਲ ਜੀ ਅੰਕਲ ਜੀ ਦੇ ਅ, ਅੰਤਿਮ ਸੰਸਕਾਰ ਸੀਗੇ, ਭੋਗ ਸੀਗੇ, ਉਹਦੇ ਵਿੱਚ ਅਸੀਂ ਤੀਹ ਹਜ਼ਾਰ ਰੈਲ ਉਹਨਾਂ ਦੀ ਬੇਟੀ ਬਲਜੀਤ ਕੌਰ ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਸੈਂਡ ਕਰਿਆ। ਤੇ ਫਿਰ ਅਸੀਂ ਗਰੁੱਪ ਦੇ ਵੱਲੋਂ ਇੱਕ ਅ, ਸ- ਮਤਲਬ ਮੈਂ ਸਲਾਹ ਕੀਤੀ ਸੀਗੀ ਵੀ ਜਿਹੜੇ ਸੋਮ ਲਾਲ ਦੀ ਬੇਟੀ ਹੈ- ਅ, ਹੈਗੇ ਨੇ ਇੱਕ, ਸੋ ਅਸੀਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦੇਵਾਂਗੇ, ਉਹਨਾਂ ਦੀ ਐ- ਉਹਨਾਂ ਦੇ ਨਾਮ ਤੇ ਐਫ ਡੀ ਕਰਵਾਵਾਂਗੇ ਤਾਂ ਜੋ ਚਲੋ ਉਹਨਾਂ ਦੇ ਮੈਰਿਜ ਲਈ ਜਾਂ ਉਹਨਾਂ ਦੇ ਭਵਿੱਖ ਦੇ ਲਈ ਉਹ ਪੈਸਾ ਕੰਮ ਆ ਸਕੇ। ਸੋ ਫਿਰ ਸਾਨੂੰ ਉਹ ਬੇਟੀ ਨਾਲ ਗੱਲ ਕਰਕੇ ਬੇਟੀ ਕਹਿੰਦੀ ਵੀ ਵੀਰੇ ਸਾਡਾ ਜਿਹੜਾ ਮਤਲਬ ਮੈਂ ਕੋਈ ਕੰਮ ਕਰਨਾ ਚਾਹੁੰਦੀ, ਬਿਜ਼ਨਸ ਕਰਨਾ ਚਾਹੁੰਦੀ, ਤਾਂ ਜੋ ਮੈਂ ਆਪਣਾ ਘਰ ਦਾ ਖਰਚਾ ਜੋ ਚਲਾ ਸਕਦੀ, ਅਸੀਂ ਆਪਣੇ ਪੈਰਾਂ ਤੇ ਸਟੈਂਡ ਹੋ ਸਕਦੇ ਆ। ਤੇ ਫਿਰ ਉਹ ਵੀ ਗਰੁੱਪ ਦੇ ਅ, ਮੈਂਬਰਾਂ ਦੇ ਅ, ਸਲਾਹ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਦਾ ਬਿਜ਼ਨਸ ਸਟਾਰਟ ਕਰਵਾਇਆ ਤੇ ਉਹਨਾਂ ਨੂੰ ਅਸੀਂ ਮੈਂ ਪੰਜਾਹ ਹਜ਼ਾਰ ਰੁਪਇਆ ਦੇ ਕੇ ਖੁਦ ਮੈਂ ਉਹਨਾਂ ਦੇ ਦੇ ਕੇ ਆਇਆ। ਜਿਹੜੀ ਉਹ ਵੀਡੀਓ ਹੈਗੀ ਆ ਪੰਜਾਹ ਹਜ਼ਾਰ ਰੁਪਏ ਦੀ, ਤੇ ਉਹ ਤੁਸੀਂ ਦੇਖ ਸਕਦੇ ਆ। ਤੇ ਮਤਲਬ ਸੋਮ ਲਾਲ ਅੰਕਲ ਜੀ ਦੀ ਵਾਈਫ ਦੇ ਅ, ਉਹਨਾਂ ਨੂੰ ਅਸੀਂ ਗੱਲਬਾਤ ਕਰਕੇ ਉਹਨਾਂ ਦੇ ਬੇਟੀ ਦੇ ਅਕਾਊਂਟ ਦੇ ਵਿੱਚ ਅਸੀਂ ਸੇਵਾ ਪਾਈ ਹੈਗੀ ਆ। ਤੁਸੀਂ ਹੁਣ ਉਹ ਵੀ ਵੀਡੀਓ ਦੇਖ ਸਕਦੇ ਆ ਜੀ।
ਸੋ ਮੇਰਾ ਨਾਮ ਜੱਸੀ ਬੈਂਸ, ਸਰਬਤ ਭਲਾ ਗਰੁੱਪ ਸਾਊਦੀ ਅਰਬ ਵੱਲੋਂ। ਸੋ ਤੁਹਾਨੂੰ ਪਤਾ ਹੀ ਹੈ, ਤਕਰੀਬਨ ਅ, ਦੋ ਤਿੰਨ ਕੁ ਮਹੀਨੇ ਪਹਿਲਾਂ ਅ, ਜਿਹੜੇ ਆਪਾਂ ਸੋਮ ਲਾਲ ਜੀ ਅੰਕਲ ਜੀ ਸਾਊਦੀ ਅਰਬ 'ਚ ਫਸੇ ਹੋਏ ਸੀਗੇ, ਜਿਨ੍ਹਾਂ ਦੀ ਅ, ਮਤਲਬ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ ਸੀਗੀ ਤੇ ਉਹਨਾਂ ਦੇ ਸਟੰਟ ਵੀ ਪਏ ਸੀਗੇ ਤੇ ਉਹਨਾਂ ਦਾ ਜਿਹੜਾ ਟੋਟਲ ਖਰਚਾ ਸੀਗਾ ਹਸਪੀਟਲ ਦਾ ਪੈਂਹਠ ਹਜ਼ਾਰ ਰਿਆਲ, ਕੰਪਨੀ ਨੇ ਨਾ ਦੇਣ ਕਰਕੇ ਉਹਨਾਂ ਨੂੰ ਉੱਥੋਂ ਮਤਲਬ ਭਗੌੜਾ ਕਰਾਰ ਦੇ ਦਿੱਤਾ ਸੀ, ਜਿਹਨਾਂ ਉੱਤੇ ਉਹਨਾਂ ਨੇ ਹਰੂਪ ਲਾ ਦਿੱਤਾ ਸੀਗਾ। ਤੇ ਫਿਰ ਆਪਾਂ ਗਰੁੱਪ ਵੱਲੋਂ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੀ ਸੀਗੀ, ਬਟ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੋਣਾ ਸੋ ਉਹੀ ਹੋਇਆ ਸੀਗਾ ਤੇ ਅੰਕਲ ਜੀ ਦੀ ਡੈਥ ਸਾਇਲੈਂਟ ਅਟੈਕ ਹੋਣ ਕਰਕੇ ਫਿਰ ਜੋ ਵੀ ਉਹਨਾਂ ਦਾ ਪੈਸਾ ਸੀਗਾ ਆਪਣਾ ਸਰਬਤ ਭਲਾ ਗਰੁੱਪ ਵੱਲੋਂ ਮਾਫ ਕਰਵਾ ਕੇ ਉਹਨਾਂ ਦੀ ਡੈੱਡ ਬੋਡੀ ਘਰ ਭੇਜ ਦਿੱਤੀ ਗਈ ਸੀਗੀ। ਸੋ ਉਹਨਾਂ ਲਈ ਆਪਾਂ ਨੇ ਸੇਵਾ ਵੀ ਇਕੱਠੀ ਕੀਤੀ ਸੀਗੀ ਤੇ ਅੱਜ ਅਸੀਂ ਅ, ਸੋਮ ਲਾਲ ਅੰਕਲ ਜੀ ਦੇ ਪਰਿਵਾਰ ਦੇ ਵਿੱਚ ਨੇ ਤੇ ਆਂਟੀ ਜੀ ਨੇ ਜਿਹੜੇ ਸੋਮ ਲਾਲ ਜੀ ਦੇ ਵਾਈਫ ਨੇ, ਤੇ ਆਪਾਂ ਉੱਥੇ ਗਰੁੱਪ ਵੱਲੋਂ ਇੱਕ ਵਾਅਦਾ ਕੀਤਾ ਸੀਗਾ ਵੀ ਜਿਹੜਾ ਵੀ ਪੈਸਾ ਇਕੱਠਾ ਹੋਇਆ ਸੋਮ ਲਾਲ ਅੰਕਲ ਜੀ ਦਾ, ਸੋ ਉਹ ਪੈਸਾ ਆਪਾਂ ਉਹਨਾਂ ਦੇ ਪਰਿਵਾਰ ਨੂੰ ਹੀ ਹੈਂਡਓਵਰ ਕਰਾਂਗੇ। ਸਾਰਾ ਜਿਹੜਾ ਖਰਚਾ ਮਿਲਾ ਕੇ ਉੱਥੇ ਸਾਊਦੀ ਅਰਬ ਦੇ ਵਿੱਚ ਰੈਲਾਂ ਦੇ ਵਿੱਚ ਹੋਇਆ, ਉਹ ਸਾਰਾ ਪੈਸਾ ਕੱਢ ਕਢਾ ਕੇ ਟੋਟਲ ਜਿਹੜਾ ਆਪਣੇ ਕੋਲ ਪੱਚੀ ਹਜ਼ਾਰ ਰੁਪਏ ਬਚਦਾ ਸੀਗਾ। ਸੋ ਪੱਚੀ ਹਜ਼ਾਰ ਰੁਪਏ ਜਿਹੜਾ ਆਪਣਾ ਸਰਬੱਤ ਦਾ ਭਲਾ ਗਰੁੱਪ ਸਾਊਦੀ ਅਰਬ ਉਹਦੇ ਵੱਲੋਂ ਪਾ ਕੇ ਤੇ ਪੰਜਾਹ ਹਜ਼ਾਰ ਰੁਪਇਆ ਅੱਜ ਆਪਾਂ ਸੋਮ ਲਾਲ ਜੀ ਦੇ ਅੰਕਲ ਜੀ ਦੇ ਪਰਿਵਾਰ ਨੂੰ ਆਪਾਂ ਹੈਂਡ ਓਵਰ ਕਰਾਂਗੇ। ਸੋ ਸੋਮ ਲਾਲ ਅੰਕਲ ਜੀ ਦੇ ਅਹ, ਇੱਕ ਪਰਸ, ਇੱਕ ਇੱਕ ਮੋਬਾਈਲ ਉਹ ਆਪਾਂ ਇਹਨਾਂ ਨੂੰ ਹੈਂਡ ਓਵਰ ਕਰ ਰਹੇ ਨੇ ਤੇ ਜਿਹੜਾ ਪੰਜਾਹ ਹਜ਼ਾਰ ਰੁਪਇਆ ਹੈਗਾ, ਸੋ ਉਹ ਆਪਾਂ ਮਤਲਬ ਜਲਦੀ ਦੇ ਵਿੱਚ ਆਪਾਂ ਕੈਸ਼ ਤਾਂ ਕਢਾ ਨਹੀਂ ਸਕੇ ਤੇ ਸੋਮ ਲਾਲ ਅੰਕਲ ਜੀ ਦੀ ਬੇਟੀ ਹੈ ਬਲਜੀਤ ਕੌਰ, ਉਹ ਆਪਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਆਪਾਂ ਪਾਵਾਂਗੇ। ਸੋ ਪਲੀਜ਼ ਥੋੜਾ ਕੈਮਰਾ ਤੁਸੀਂ ਨੇੜੇ ਲਿਓ। ਜਿਵੇਂ ਤੁਸੀਂ ਦੇਖਿਆ ਵੀ ਅ, ਸੋਮ ਲਾਲ ਅੰਕਲ ਜੀ ਦੇ ਅਸੀਂ ਪਰਿਵਾਰ 'ਚ ਗਏ ਸੀਗੇ, ਉੱਥੇ ਉਹਨਾਂ ਨੂੰ ਜਿਹੜੀ ਸੇਵਾ ਦੇ ਕੇ ਆਏ, ਹੈਂਡਓਵਰ ਕਰਕੇ ਆਏ ਆ। ਤੇ ਬਾਕੀ ਸਾਡੇ ਕੋਲ ਅ, ਤਕਰੀਬਨ ਦੋ ਤਿੰਨ ਸੇਵਾਵਾਂ ਹੋਰ ਆਈਆਂ ਸੀਗੀਆਂ। ਅ, ਜਿਵੇਂ ਇੱਕ ਮੋਰਿੰਡੇ ਸ਼ਹਿਰ ਤੋਂ ਇੱਕ ਜਿਹੜੇ ਭੈਣ ਸੀਗੇ, ਉਹਨਾਂ ਦੀ ਬੇਟੀ ਦੀ ਮੈਰਿਜ ਸੀਗੀ ਤੇ ਅਸੀਂ ਉਹ ਸੋਮ ਲਾਲ ਅੰਕਲ ਜੀ ਦੇ ਜਿਹੜੇ ਪੈਸੇ ਇਕੱਠੇ ਕਰੇ ਸੀਗੇ, ਉਹਨਾਂ ਦੇ ਵਿੱਚੋਂ ਹੀ ਅਸੀਂ ਉਹ ਸੇਵਾਵਾਂ ਕਰੀਆਂ ਸੀਗੀਆਂ ਤੇ ਜਿਹੜੀ ਉਹ ਭੈਣ ਦੇ ਬੇਟੀ ਦੇ ਮੈਰਿਜ ਦੇ ਖਰਚਾ ਆਇਆ ਸੀਗਾ, ਅਸੀਂ ਸਾਰਾ ਉਹਨਾਂ ਨੂੰ ਰਾਸ਼ਨ ਲੈ ਕੇ ਦਿੱਤਾ ਸੀਗਾ ਤੇ ਉਹ ਰਾਸ਼ਨ ਆਇਆ ਸੀ ਅਠੱਤੀ ਹਜ਼ਾਰ ਇੱਕ ਸੌ ਵੀਹ ਰੁਪਏ ਦਾ। ਠੀਕ ਹੈ ਜੀ, ਅਠੱਤੀ ਹਜ਼ਾਰ ਇੱਕ ਸੌ ਵੀਹ ਰੁਪਏ ਦਾ ਰਾਸ਼ਨ ਆਇਆ ਸੀਗਾ ਤੇ ਫਿਰ ਉਹਦੀ ਵੀਡੀਓ ਤੁਹਾਨੂੰ ਅ, ਅਲੱਗ ਅਸੀਂ ਬਣਾ ਕੇ ਭੇਜਾਂਗੇ, ਗਰੁੱਪ ਇਹਦੇ ਵਿੱਚ ਪਾਵਾਂਗੇ, ਅਸੀਂ ਆਪਣੇ YouTube channel ਤੇ ਪਾਵਾਂਗੇ। ਜਿਹੜੀ ਭੈਣ ਦੀ ਅ, ਬੇਟੀ ਦੀ ਮੈਰਿਜ ਹੋਈ ਆ, ਉਹਦੇ ਵਿੱਚ ਅਸੀਂ ਉਹਨਾਂ ਨੂੰ ਚੂੜਾ ਵੀ ਲੈ ਕੇ ਦਿੱਤਾ ਸੀਗਾ ਤੇ ਰਾਸ਼ਨ ਲੈ ਕੇ ਦਿੱਤਾ ਹੈਗਾ। ਤੇ ਬਾਕੀ ਸਾਡੇ ਗਰੁੱਪ ਦੇ ਵਿੱਚ ਇੱਥੇ ਜਿਹੜੀ ਸੇਵਾਵਾਂ ਚੱਲਦੀ ਰਹਿੰਦੀਆਂ ਸਾਡੀਆਂ, ਜੋ ਧੀਆਂ ਭੈਣਾਂ ਫਸਦੀਆਂ, ਸੋ ਅਸੀਂ ਉਹਨਾਂ ਲਈ ਵੀ ਹੈਲਪ ਕਰਦੇ ਰਹਿੰਦੇ ਨੇ। ਤੇ ਦੋ ਸਾਡੀਆਂ ਇੱਥੇ ਪੰਜਾਬ ਦੀ ਧੀਆਂ ਫਸੀ ਵੀ ਸੀਗੀ, ਇੱਕ ਹਫੂਫ ਸ਼ਹਿਰ ਹਫੂਫ ਸ਼ਹਿਰ ਤੋਂ ਲਿਆ ਕੇ ਉਹਨੂੰ ਇੰਡੀਆ ਐਮਬੈਸੀ ਛੱਡਿਆ। ਇੱਕ ਕੁੜੀ ਸੀਗੀ ਇੱਥੇ ਰਿਆਦ ਏਜੰਸੀ 'ਚ, ਤੇ ਉਹਨੂੰ ਵੀ ਲਿਆ ਕੇ ਅ, ਅਸੀਂ ਮਤਲਬ ਇੰਡੀਆ ਐਮਬੈਸੀ ਦੇ ਵਿੱਚ ਛੱਡਿਆ ਹੈਗਾ। ਸੋ ਉਹਨਾਂ ਨੂੰ ਲਿਆਉਣ ਦਾ ਖਰਚਾ ਤਕਰੀਬਨ ਲਗਭਗ ਬਾਰਾਂ ਸੌ ਰਿਆਲ ਹੋਇਆ ਸੀਗਾ, ਠੀਕ ਹੈ ਜੀ। ਅਸੀਂ ਉਹ ਮੈਨਸ ਕੱਟ ਕਟਾ ਕੇ ਜੋ ਵੀ ਲਿਸਟ ਹੈਗੀ ਉਹ ਗਰੁੱਪ ਦੇ ਵਿੱਚ ਮੈਂ ਸ਼ੇਅਰ ਕਰ ਦੂੰਗਾ ਔਰ ਤੁਸੀਂ ਸਕਰੀਨ ਦੇ ਉੱਤੇ ਵੀ ਦੇਖ ਰਹੇ ਆ, ਠੀਕ ਹੈ ਜੀ। ਤੇ ਲਗਭਗ ਜਿਹੜਾ ਸਾਰਾ ਖਰਚਾ ਸੀਗਾ ਉਹ ਸਾਰੀ ਆਪਾਂ ਅਪਡੇਟ ਗਰੁੱਪ ਦੇ ਵਿੱਚ ਹੀ ਦਵਾਂਗੇ, ਗੁ- ਅ, ਯੂ- ਆਪਣਾ ਵੀਡੀਓ ਦੇ ਵਿੱਚ ਹੀ ਦਵਾਂਗੇ, ਠੀਕ ਹੈ ਜੀ। ਤੇ ਬਾਕੀ ਮੈਂ ਅ, ਅਰਦਾਸ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀ ਜਿੰਨੀ ਵੀ ਅਪਡੇਟ ਸਾਡੇ ਕੋਲ ਹੁੰਦੀ ਆ, ਅਸੀਂ ਵੀਡੀਓ ਦੇ ਵਿੱਚ ਕੋਸ਼ਿਸ਼ ਕਰਦੇ ਆ ਵੀ ਇੱਕ ਇੱਕ ਰੁਪਏ ਦਾ ਹਿਸਾਬ ਕਿਤਾਬ ਅਸੀਂ ਗਰੁੱਪ ਦੇ ਵਿੱਚ ਦਈਏ। ਤੇ ਸਾਡਾ ਸਿਸਟਮ ਹੀ ਇਹ ਆ ਵੀ ਜਿੰਨਾ ਵੀ ਸਾਡੇ ਕੋਲ ਇੱਕ ਇੱਕ ਰੁਪਿਆ ਗਰੁੱਪ ਦਾ ਆਂਦਾ ਹੈਗਾ, ਅਸੀਂ ਲਿਖਤੀ ਰੂਪ ਦੇ ਵਿੱਚ ਲਿਖਦੇ ਆ, ਲਿਸਟ ਆਪਣਾ ਲਿਸਟ ਬਣਾਉਂਦੇ ਆ ਤੇ ਉਹ ਲਿਸਟ ਗਰੁੱਪ ਦੇ ਵਿੱਚ ਸਰਬੱਤ ਭਲਾ ਗਰੁੱਪ ਜਿਹੜਾ ਸਾਡਾ ਚੱਲਦਾ ਹੈਗਾ, ਸੋ ਅਸੀਂ ਉਹਦੇ ਵਿੱਚ ਸ਼ੇਅਰ ਕਰਦੇ ਰਹਿੰਦੇ ਆ। ਸੋ ਬਾਕੀ ਵਾਹਿਗੁਰੂ ਕਿਰਪਾ ਕਰੇ, ਅ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੈਸਾ ਸਾਡੇ ਕੋਲ ਇਕੱਠਾ ਹੋਇਆ ਉਹ ਸਾਰੀ ਅਪਡੇਟ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।